ਆ ਦੋਸਤੋ, ਸਿੱਧੂ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਅੱਜ lakhimpur kheri ਜੋ ਅਤਿਆਚਾਰ ਹੋਇਆ ਹੈ, ਉਹਦੇ ਵਿੱਚ ਤਮਾਮ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਅੱਜ ਉਹਨਾਂ ਦੇ ਪਰਿਵਾਰਾਂ ਨੂੰ ਮਿਲਣ ਵਾਸਤੇ ਤੇ ਉਹਨਾਂ ਨੂੰ ਮਿਲਣ ਵਾਸਤੇ ਜਾ ਰਹੇ ਸਨ। ਰਾਸਤੇ ਵਿੱਚ ਉੱਤਰ ਪ੍ਰਦੇਸ਼ ਦੀ ਸਰਕਾਰ ਨੇ ਜਿਸ ਤਰ੍ਹਾਂ ਜ਼ਾਸਤੀ ਧੱਕਾ ਜ਼ੁਲਮ ਆ, ਦੇਖ ਸਕਦੇ ਹੋ ਏਡੀਜੀਪੀ ਸਾਹਿਬ,
जी, आपका नाम? आप लोगों ने गिरफ्तारी दी है, सिद्धू साहब के साथ है, क्या पूरा मामला?
ਏਡੀਜੀਪੀ ਸਬਰਵਾਲ ਔਰ ਇਹ ਉੱਤਰ ਪ੍ਰਦੇਸ਼ ਕੀ ਪੁਲਿਸ, ਜਿਹੜੇ ਲੋਕ ਸਾਨੂੰ ਗ੍ਰਿਫਤਾਰ ਕਰਕੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੱਜ ਲੋਕ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਅੱਜ ਉਹਨਾਂ ਪਰਿਵਾਰਾਂ ਨੂੰ ਮਿਲਣਾ ਚਾਹੁੰਦੇ ਸਨ, ਲੇਕਿਨ ਜਿਸ ਤਰ੍ਹਾਂ ਅੰਗਰੇਜ਼ ਹੁਕਮਰਾਨ ਸਰਕਾਰ ਵੀ ਇਸ ਤਰ੍ਹਾਂ ਨਹੀਂ ਕਰਦੀ ਸੀ, ਜਿਸ ਤਰ੍ਹਾਂ ਅੱਜ ਮੋਦੀ ਸਰਕਾਰ ਦਾ ਰਵੱਈਆ ਹੈ, ਜੋਗੀ ਸਰਕਾਰ ਦਾ ਰਵੱਈਆ ਹੈ, ਔਰ ਇਹਨਾਂ ਦੇ ਮਨ ਵਿੱਚ ਭੈ ਹੈ ਕਿ ਜੋ ਜ਼ਿਆਦਤੀ ਤੇ ਜੁਰਮ ਉਹਨਾਂ ਕਿਸਾਨ ਵੀਰਾਂ ਨਾਲ ਕੀਤਾ, ਕਿਤੇ ਦੇਸ਼ ਦੇ ਲੋਕ ਜਿਸ ਤਰ੍ਹਾਂ ਦਾ ਰੋਸ ਹੈ ਦੇਸ਼ ਦੇ ਲੋਕਾਂ ਦੇ ਵਿੱਚ ਔਰ ਹਮਦਰਦੀ ਹੈ ਉਹਨਾਂ ਪਰਿਵਾਰਾਂ ਦੇ ਲਈ, ਕਿਤੇ ਵੱਡਾ ਭਾਂਬੜ ਨਾ ਬਣ ਬੈਠੇ। ਇਸ ਕਰਕੇ ਅੱਜ ਸਾਡੀਆਂ ਸਾਰੀਆਂ ਗੱਡੀਆਂ ਉੱਥੇ ਡੱਕ ਕੇ, ਫੜ ਕੇ ਅੱਜ ਸਾਨੂੰ ਆ ਦੋਸਤੋ, ਸਿੱਧੂ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਅੱਜ lakhimpur kheri ਜੋ ਅਤਿਆਚਾਰ ਹੋਇਆ ਹੈ, ਉਹਦੇ ਵਿੱਚ ਤਮਾਮ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਅੱਜ ਉਹਨਾਂ ਦੇ ਪਰਿਵਾਰਾਂ ਨੂੰ ਮਿਲਣ ਵਾਸਤੇ ਤੇ ਉਹਨਾਂ ਨੂੰ ਮਿਲਣ ਵਾਸਤੇ ਜਾ ਰਹੇ ਸਨ। ਰਾਸਤੇ ਵਿੱਚ ਉੱਤਰ ਪ੍ਰਦੇਸ਼ ਦੀ ਸਰਕਾਰ ਨੇ ਜਿਸ ਤਰ੍ਹਾਂ ਜ਼ਾਸਤੀ ਧੱਕਾ ਜ਼ੁਲਮ ਆ, ਦੇਖ ਸਕਦੇ ਹੋ ਏਡੀਜੀਪੀ ਸਾਹਿਬ, ਏਡੀਜੀਪੀ ਸਬਰਵਾਲ ਔਰ ਇਹ ਉੱਤਰ ਪ੍ਰਦੇਸ਼ ਕੀ ਪੁਲਿਸ, ਜਿਹੜੇ ਲੋਕ ਸਾਨੂੰ ਗ੍ਰਿਫਤਾਰ ਕਰਕੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੱਜ ਲੋਕ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਅੱਜ ਉਹਨਾਂ ਪਰਿਵਾਰਾਂ ਨੂੰ ਮਿਲਣਾ ਚਾਹੁੰਦੇ ਸਨ, ਲੇਕਿਨ ਜਿਸ ਤਰ੍ਹਾਂ ਅੰਗਰੇਜ਼ ਹੁਕਮਰਾਨ ਸਰਕਾਰ ਵੀ ਇਸ ਤਰ੍ਹਾਂ ਨਹੀਂ ਕਰਦੀ ਸੀ, ਜਿਸ ਤਰ੍ਹਾਂ ਅੱਜ ਮੋਦੀ ਸਰਕਾਰ ਦਾ ਰਵੱਈਆ ਹੈ, ਜੋਗੀ ਸਰਕਾਰ ਦਾ ਰਵੱਈਆ ਹੈ, ਔਰ ਇਹਨਾਂ ਦੇ ਮਨ ਵਿੱਚ ਭੈ ਹੈ ਕਿ ਜੋ ਜ਼ਿਆਦਤੀ ਤੇ ਜੁਰਮ ਉਹਨਾਂ ਕਿਸਾਨ ਵੀਰਾਂ ਨਾਲ ਕੀਤਾ, ਕਿਤੇ ਦੇਸ਼ ਦੇ ਲੋਕ ਜਿਸ ਤਰ੍ਹਾਂ ਦਾ ਰੋਸ ਹੈ ਦੇਸ਼ ਦੇ ਲੋਕਾਂ ਦੇ ਵਿੱਚ ਔਰ ਹਮਦਰਦੀ ਹੈ ਉਹਨਾਂ ਪਰਿਵਾਰਾਂ ਦੇ ਲਈ, ਕਿਤੇ ਵੱਡਾ ਭਾਂਬੜ ਨਾ ਬਣ ਬੈਠੇ।
जी, आपका नाम? आप लोगों ने गिरफ्तारी दी है, सिद्धू साहब के साथ है, क्या पूरा मामला?
ਇਸ ਕਰਕੇ ਅੱਜ ਸਾਡੀਆਂ ਸਾਰੀਆਂ ਗੱਡੀਆਂ ਉੱਥੇ ਡੱਕ ਕੇ, ਫੜ ਕੇ ਅੱਜ ਸਾਨੂੰ।